ਗੱਲ ਆਪਾਂ ਅੰਜੀਰ ਦੀ ਕਰਨ ਜਾ ਰਹੇ ਹਾਂ। ਜੀ ਹਾਂ, ਨਾਰਮਲੀ ਅਸੀਂ ਦੇਖਦੇ ਹਾਂ ਕਦੀ ਵੀ ਅੰਜੀਰ ਦੀ ਗੱਲ ਹੁੰਦੀ ਹੈ ਤਾਂ ਇਹੀ ਕਿਹਾ ਜਾਂਦਾ ਹੈ ਸਰਦੀਆਂ ਵਿੱਚ ਅੰਜੀਰ ਨੂੰ ਖਾਣਾ ਚਾਹੀਦਾ ਹੈ, ਬਟ ਅਜਿਹਾ ਬਿਲਕੁਲ ਵੀ ਨਹੀਂ ਹੈ। ਗਰਮੀਆਂ ਦੇ ਵਿੱਚ ਵੀ ਸਹੀ ਢੰਗ ਦੇ ਨਾਲ ਜੇਕਰ ਤੁਸੀਂ ਅੰਜੀਰ ਖਾਂਦੇ ਹੋ ਤਾਂ ਤੁਹਾਨੂੰ ਢੇਰ ਸਾਰੇ ਇਸ ਦੇ ਫਾਇਦੇ ਮਿਲ ਸਕਦੇ ਨੇ, ਕਿਉਂਕਿ ਅੰਜੀਰ ਆਪਣੇ ਆਪ ਦੇ ਵਿੱਚ ਇੱਕ ਮਲਟੀ ਵਿਟਾਮਿਨਸ ਦਾ ਕੰਮ ਕਰਦਾ ਹੈ। ਅਸੀਂ ਅਕਸਰ ਬਾਜ਼ਾਰੋਂ ਜੋ ਹੈ ਮਲਟੀ ਵਿਟਾਮਿਨਸ ਕੈਪਸੂਲ ਜਾਂ ਟੈਬਲੇਟਸ ਲੈ ਕੇ ਆਉਂਦੇ ਹਾਂ, ਪਰ ਜੇਕਰ ਤੁਸੀਂ ਆਪਣੇ ਦਿਨ ਦੀ ਸ਼ੁਰੂਆਤ ਅੰਜੀਰ ਦੇ ਨਾਲ ਕਰਦੇ ਹੋ ਤਾਂ ਤੁਹਾਨੂੰ ਨੈਚੁਰਲੀ ਹੀ ਮਲਟੀਵਿਟਾਮਿਨਸ ਮਿਲਣ ਵਾਲੇ ਨੇ। ਸੋ ਢੇਰ ਸਾਰੇ ਗੁਣ ਨੇ, ਕਈ ਤਰ੍ਹਾਂ ਦੇ ਹੈਲਥ ਇਸ਼ੂਜ਼ ਦੇ ਵਿੱਚ ਅੰਜੀਰ ਤੁਹਾਡੀ ਮਦਦ ਕਰਦਾ ਹੈ। ਕਿਵੇਂ ਕਰੇਗਾ ਅੰਜੀਰ ਸਹੀ ਤਰ੍ਹਾਂ ਨਾਲ ਮਦਦ, ਇਸ ਦੇ ਬਾਰੇ ਹੀ ਅੱਜ ਆਪਾਂ ਗੱਲ ਕਰਾਂਗੇ ਔਰ ਸਹੀ ਤਰੀਕਾ ਕੀ ਹੈ ਗਰਮੀ ਦੇ ਵਿੱਚ ਅੰਜੀਰ ਖਾਣ ਦਾ, ਕਿੰਨੀ ਮਾਤਰਾ ਦੇ ਵਿੱਚ ਅੰਜੀਰ ਖਾਣਾ ਚਾਹੀਦਾ ਹੈ ਔਰ ਨਾਲ ਦੀ ਨਾਲ ਜੇਕਰ ਜ਼ਿਆਦਾ ਅੰਜੀਰ ਅਸੀਂ ਖਾਂਦੇ ਹਾਂ ਤਾਂ ਕੀ ਪਰੇਸ਼ਾਨੀ ਸਾਨੂੰ ਹੋ ਸਕਦੀ ਹੈ, ਇਸ ਉੱਪਰ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੇਕਰ ਆਪਾਂ ਅੰਜੀਰ ਦੇ ਫਾਇਦਿਆਂ ਦੀ ਗੱਲ ਕਰ ਲਈਏ, ਮੀਨਸ ਇਸ ਦੇ ਵਿੱਚ ਸਾਨੂੰ ਕੀ ਕੁਝ ਮਿਲ ਰਿਹਾ ਹੈ। ਅੰਜੀਰ ਦੇ ਵਿੱਚ ਸਾਨੂੰ ਚੰਗੀ ਮਾਤਰਾ ਵਿੱਚ ਕੈਲਸ਼ੀਅਮ ਵੀ ਮਿਲਦਾ ਹੈ, ਫਾਸਫੋਰਸ ਮਿਲਦਾ ਹੈ, ਜੋ ਕਿ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਬਣਾਉਣ ਦੇ ਲਈ ਬਹੁਤ ਜ਼ਰੂਰੀ ਹੈ ਸਾਡੀ ਡਾਈਟ ਦੇ ਵਿੱਚ। ਔਰ ਨਾਲ ਦੀ ਨਾਲ ਇਸ ਦੇ ਵਿੱਚ ਬਹੁਤ ਹੀ ਚੰਗਾ ਫਾਈਬਰ ਸਾਨੂੰ ਮਿਲ ਜਾਂਦਾ ਹੈ। ਜਿਨ੍ਹਾਂ ਨੂੰ ਕਬਜ਼ ਦੀ ਪ੍ਰੋਬਲਮ ਰਹਿੰਦੀ ਹੈ ਜਾਂ ਜੋ ਆਪਣਾ ਮੋਟਾਪਾ ਘਟਾਉਣਾ ਚਾਹੁੰਦੇ ਨੇ, ਉਹਨਾਂ ਲਈ ਵੀ ਅੰਜੀਰ ਬਹੁਤ ਹੀ ਚੰਗੀ ਆਪਸ਼ਨ ਹੈ ਡਾਈਟ ਦੇ ਵਿੱਚ ਸ਼ਾਮਿਲ ਕਰਨ ਦੇ ਲਈ। ਔਰ ਸਪੈਸ਼ਲੀ ਜੇਕਰ ਗੱਲ ਕਰੀਏ ਜਿਨ੍ਹਾਂ ਨੂੰ ਪਾਇਲਸ ਦੀ ਪ੍ਰੋਬਲਮ ਹੈ, ਉਹਨਾਂ ਲਈ ਵੀ ਅੰਜੀਰ ਬਹੁਤ ਹੀ ਚੰਗਾ ਰਹਿਣ ਵਾਲਾ ਹੈ। ਨਾਲ ਹੀ ਜੇ ਆਪਾਂ ਗੱਲ ਕਰੀਏ ਸ਼ੂਗਰ ਵਾਲੇ ਮਰੀਜ਼ਾਂ ਦੀ, ਜੇ ਆਪਾਂ ਗੱਲ ਕਰੀਏ ਅੰਜੀਰ ਸਵਾਦ ਦੇ ਵਿੱਚ ਬਹੁਤ ਮਿੱਠੀ ਹੁੰਦੀ ਹੈ, ਤਾਂ ਕਈ ਸੋਚਦੇ ਨੇ ਸ਼ਾਇਦ ਜਿਹੜੇ ਸ਼ੂਗਰ ਵਾਲੇ ਮਰੀਜ਼ ਨੇ ਉਹਨਾਂ ਨੂੰ ਅੰਜੀਰ ਨਹੀਂ ਖਾਣੀ ਚਾਹੀਦੀ। ਅਜਿਹਾ ਬਿਲਕੁਲ ਵੀ ਨਹੀਂ ਹੈ। ਸੋ ਜਿਹੜਾ ਤਰੀਕਾ ਹੁਣ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ, ਅਗਰ ਉਸ ਤਰੀਕੇ ਨਾਲ ਅੰਜੀਰ ਨੂੰ ਖਾਇਆ ਜਾਏ ਤਾਂ ਸ਼ੂਗਰ ਵਾਲੇ ਮਰੀਜ਼ਾਂ ਨੂੰ ਵੀ ਅੰਜੀਰ ਤੋਂ ਫਾਇਦੇ ਹੀ ਹੋਣਗੇ, ਕੋਈ ਨੁਕਸਾਨ ਨਹੀਂ ਹੋਏਗਾ, ਕਿਉਂਕਿ ਇਸ ਦੇ ਨਾਲ ਸ਼ੂਗਰ ਵਾਲੇ ਮਰੀਜ਼ ਬਲੱਡ ਦੇ ਵਿੱਚ ਆਪਣੇ ਸ਼ੂਗਰ ਲੈਵਲ ਨੂੰ ਕੰਟਰੋਲ ਦੇ ਵਿੱਚ ਵੀ ਰੱਖ ਸਕਦੇ ਨੇ। ਫੀਮੇਲਸ ਦੇ ਲਈ ਬਹੁਤ ਜ਼ਿਆਦਾ ਗੁਣਕਾਰੀ ਰਹਿਣ ਵਾਲਾ ਹੈ ਔਰ ਇਸ ਦੇ ਵਿੱਚ ਹੁੰਦਾ ਹੈ ਚੰਗੀ ਮਾਤਰਾ ਦੇ ਵਿੱਚ ਸਾਨੂੰ ਮਿਲ ਜਾਂਦਾ ਵਿਟਾਮਿਨ ਏ ਮਿਲਦਾ ਹੈ, ਵਿਟਾਮਿਨ ਬੀ ਮਿਲ ਜਾਂਦਾ ਹੈ, ਵਿਟਾਮਿਨ ਸੀ ਵੀ ਮਿਲ ਜਾਂਦਾ ਹੈ। ਸੋ ਢੇਰ ਸਾਰੇ ਇਸ ਦੇ ਵਿੱਚ ਗੁਣ ਨੇ। ਜ਼ਿੰਕ ਵੀ ਮਿਲ ਜਾਏਗਾ ਤੁਹਾਨੂੰ ਇਸ ਦੇ ਵਿੱਚ, ਮੈਗਨੀਜ਼, ਮੈਗਨੀਸ਼ੀਅਮ ਔਰ ਆਇਰਨ ਵੀ ਮਿਲਣ ਵਾਲਾ ਹੈ। ਛੋਟੀ ਜਿਹੀ ਦੇਖਣ ਵਾਲੀ ਅੰਜੀਰ ਢੇਰ ਸਾਰੇ ਫਾਇਦੇ ਤੁਹਾਨੂੰ ਦੇ ਰਹੀ ਹੈ। ਔਰ ਸਭ ਤੋਂ ਚੰਗੀ ਗੱਲ ਇਹ ਕਿ ਜਿਹੜਾ ਸਵੇਰੇ ਹੀ ਉੱਠਦੇ ਸਾਰ ਸਾਨੂੰ ਫੀਲ ਹੁੰਦਾ ਨਾ ਕਿ ਦਿਨ ਦੀ ਸ਼ੁਰੂਆਤ ਹੋ ਗਈ ਹੈ, ਲੇਕਿਨ ਸਾਨੂੰ ਐਨਰਜੀ ਕਿਉਂ ਨਹੀਂ ਫੀਲ ਹੋ ਰਹੀ, ਅੰਜੀਰ ਡੇਲੀ ਸਹੀ ਢੰਗ ਨਾਲ ਖਾਓਗੇ ਤਾਂ ਤੁਹਾਨੂੰ ਐਨਰਜੀ ਵੀ ਫੀਲ ਹੋਏਗੀ ਔਰ ਤੁਹਾਨੂੰ ਕੋਈ ਵੀ ਸਪਲੀਮੈਂਟ ਅਜਿਹਾ ਖਾਣ ਦੀ ਜ਼ਰੂਰਤ ਨਹੀਂ ਮਿਲੇਗੀ ਜਿਸ ਦੇ ਨਾਲ ਤੁਹਾਨੂੰ ਚੁਸਤੀ ਫੁਰਤੀ ਆਪਣੇ ਆਪ ਦੇ ਵਿੱਚ ਫੀਲ ਹੋਵੇ। ਜਾਂ ਫਿਰ ਸਵੇਰੇ ਹੀ ਕਈ ਬਹੁਤ ਜ਼ਿਆਦਾ ਚਾਹ ਤੇ ਕੌਫੀ ਪੀਣੀ ਸ਼ੁਰੂ ਇਸੇ ਲਈ ਕਰ ਦਿੰਦੇ ਨੇ ਕਿ ਬਾਡੀ ਨੂੰ ਥੋੜਾ ਐਕਟਿਵ ਕਰ ਲਈਏ। ਸਹੀ ਢੰਗ ਨਾਲ ਅੰਜੀਰ ਖਾਓਗੇ ਤਾਂ ਤੁਹਾਨੂੰ ਫੁੱਲੀ ਐਕਟਿਵ ਕਰ ਦੇਗੀ ਦਿਨ ਦੀ ਸ਼ੁਰੂਆਤ ਦੇ ਨਾਲ ਹੀ। ਤਾਂ ਗੱਲ ਕਰਦੇ ਹਾਂ ਹੁਣ ਕਿ ਅੰਜੀਰ ਨੂੰ ਗਰਮੀਆਂ ਦੇ ਵਿੱਚ ਖਾਣਾ ਕਿਵੇਂ ਹੈ, ਜਿਸ ਦੇ ਨਾਲ ਇਸ ਦੇ ਚੰਗੇ ਫਾਇਦੇ ਤਾਂ ਸਾਨੂੰ ਮਿਲਣ ਪਰ ਬਾਡੀ ਨੂੰ ਕੋਈ ਨੁਕਸਾਨ ਇਸ ਦਾ ਬਿਲਕੁਲ ਵੀ ਨਾ ਹੋਵੇ। ਤਾਂ ਕਰਨਾ ਤੁਸੀਂ ਇਹ ਹੈ ਕਿ ਮੀਡੀਅਮ ਸਾਈਜ਼ ਦੀ ਜਿਹੜੀ ਅੰਜੀਰ ਹੁੰਦੀ ਹੈ, ਦੋ ਅੰਜੀਰ ਤੁਸੀਂ ਇੱਕ ਕਟੋਰੀ ਪਾਣੀ ਵਿੱਚ ਜਾਂ ਗਲਾਸ ਪਾਣੀ ਦੇ ਵਿੱਚ ਭਿਗੋ ਕੇ ਰੱਖ ਦਿਓ, ਪੂਰੀ ਰਾਤ ਇਹ ਭਿੱਜੇ ਰਹਿਣ ਦੇਣਾ ਔਰ ਅਗਲੇ ਦਿਨ ਤੁਸੀਂ ਇਹ ਜਿਹੜੇ anjeer ਭਿਉਂ ਕੇ ਰੱਖੇ ਸੀ ਰਾਤ ਭਰ, ਇਹ anjeer ਖਾ ਲੈਣੇ ਨੇ। ਅਗਰ ਨਾਰਮਲ ਪਰਸਨ ਹੈ, ਜਿਨ੍ਹਾਂ ਨੂੰ ਸ਼ੂਗਰ ਦੀ ਕੋਈ ਵੀ ਪ੍ਰੋਬਲਮ ਨਹੀਂ ਹੈ, ਤਾਂ ਇਹ ਪਾਣੀ ਵੀ ਪੀ ਸਕਦੇ ਨੇ, ਕਿਉਂਕਿ ਜੇਕਰ ਅਸੀਂ ਗੱਲ ਕਰੀਏ ਵਿਟਾਮਿਨ ਬੀ ਜਾਂ ਵਿਟਾਮਿਨ ਸੀ, ਜਦੋਂ ਵੀ ਕਿਸੇ ਚੀਜ਼ ਦੇ ਵਿੱਚ ਵੀ ਵਿਟਾਮਿਨ ਬੀ ਹੈ, ਵਿਟਾਮਿਨ ਸੀ ਹੈ, ਜਦੋਂ ਅਸੀਂ ਉਸਨੂੰ ਪਾਣੀ ਦੇ ਵਿੱਚ ਰੱਖਦੇ ਹਾਂ ਤਾਂ ਉਹ ਵਿਟਾਮਿਨਸ ਜਿਹੜੇ ਹੁੰਦੇ ਨੇ, ਮਿਨਰਲਸ ਇਸ ਤਰ੍ਹਾਂ ਦੇ ਹੁੰਦੇ ਨੇ, ਉਹ ਪਾਣੀ ਦੇ ਵਿੱਚ ਆ ਜਾਂਦੇ ਨੇ ਤੇ ਅਸੀਂ ਨਾਰਮਲੀ ਦੇਖਦੇ ਹਾਂ ਅਸੀਂ ਇਹ ਪਾਣੀ ਸੁੱਟ ਦਿੰਦੇ ਹਾਂ। ਸੋ ਇਹ ਪਾਣੀ ਸੁੱਟਣਾ ਨਹੀਂ ਚਾਹੀਦਾ, ਇਹ ਪਾਣੀ ਤੁਸੀਂ ਪੀ ਲੈਣਾ ਹੈ ਅਤੇ anjeer ਤੁਸੀਂ ਖਾ ਲੈਣੇ ਨੇ। ਤੁਸੀਂ ਦੇਖੋਗੇ ਕੁਝ ਹੀ ਦਿਨਾਂ ਦੇ ਵਿੱਚ ਜਦ ਤੁਸੀਂ ਇਹਨੂੰ ਆਪਣੀ ਕੰਟੀਨਿਊ ਡਾਈਟ ਦੇ ਵਿੱਚ ਸ਼ਾਮਿਲ ਕਰ ਲਓਗੇ ਕਿ ਸਵੇਰੇ ਉੱਠੇ, ਉੱਠਣ ਤੋਂ ਬਾਅਦ ਤੁਸੀਂ ਆਪਣਾ ਦੋ ਦੋ ਗਲਾਸ ਪਾਣੀ ਪੀਤਾ ਥੋੜ੍ਹਾ ਜਿਹਾ, ਉਸ ਤੋਂ ਬਾਅਦ ਤੁਸੀਂ ਵਿੱਚ ਗੈਪ ਦਿੱਤਾ, ਥੋੜ੍ਹੀ ਸੈਰ ਕੀਤੀ, ਵਾਕ ਕੀਤੀ, ਉਸ ਤੋਂ ਬਾਅਦ ਤੁਸੀਂ ਰਾਤ ਨੂੰ ਜਿਹੜੀ anjeer ਭਿਗੋ ਕੇ ਰੱਖੀ ਸੀ, ਸਿਰਫ anjeer ਹੀ ਨਹੀਂ, ਤੁਸੀਂ ਰਾਤ ਨੂੰ ਇੱਕ ਅਲੱਗ ਭਾਂਡੇ ਦੇ ਵਿੱਚ, ਬਰਤਨ ਦੇ ਵਿੱਚ ਜੋ ਹੈ ਬਦਾਮ, ਅਖਰੋਟ, ਕਿਸ਼ਮਿਸ਼ ਇਹ ਵੀ ਭਿਗੋ ਕੇ ਰੱਖ ਸਕਦੇ ਹੋ। ਸੋ ਇਹ ਸਾਰੇ ਹੀ ਡਰਾਈ ਫਰੂਟਸ ਅਗਰ ਭਿਗੋ ਕੇ ਤੁਸੀਂ ਸਵੇਰੇ ਖਾਂਦੇ ਹੋ ਤਾਂ ਇੱਕ ਚੰਗੀ ਡਾਈਟ ਤੁਹਾਨੂੰ ਮਿਲਦੀ ਹੈ, ਚੰਗੇ ਫੈਟੀ ਐਸਿਡ ਸਾਨੂੰ ਮਿਲ ਜਾਂਦੇ ਨੇ ਜਿਨ੍ਹਾਂ ਦੀ ਰਿਕੁਆਇਰਮੈਂਟ ਹੁੰਦੀ ਹੈ ਸਾਡੀ ਬਾਡੀ ਦੇ ਵਿੱਚ। ਤੇ ਇਹ ਚੀਜ਼ਾਂ ਖਾਣ ਦੇ ਨਾਲ ਤੁਹਾਨੂੰ ਚੁਸਤੀ ਦਰੁਸਤੀ ਤਾਂ ਫੀਲ ਹੋਏਗੀ ਹੀ, ਨਾਲ ਦੀ ਨਾਲ ਤੁਸੀਂ ਦੇਖੋਗੇ ਐਕਟਿਵ ਅਸੀਂ ਕਿੰਨੇ ਹੋ ਗਏ ਹਾਂ। ਤੁਹਾਡੀ ਸਕਿਨ ਨੂੰ ਬਹੁਤ ਹੀ ਰੌਣਕ ਮਿਲਣ ਵਾਲੀ ਹੈ ਜੇਕਰ ਤੁਸੀਂ ਡੇਲੀ ਇਸ ਢੰਗ ਦੇ ਨਾਲ anjeer ਖਾਂਦੇ ਹੋ। ਬਿਲਕੁਲ ਨਾ ਸੋਚੋ ਕਿ ਗਰਮੀਆਂ ਦੇ ਵਿੱਚ anjeer ਨੂੰ ਨਹੀਂ ਖਾਇਆ ਜਾ ਸਕਦਾ। ਸੋ ਬਲੱਡ ਸ਼ੂਗਰ ਨੂੰ ਕੰਟਰੋਲ ਕਰਦੀ ਹੈ ਤਾਂ ਆਪਾਂ ਗੱਲ ਕਰ ਚੁੱਕੇ ਹਾਂ, ਨਾਲ ਦੀ ਨਾਲ ਸਕਿਨ ਦੇ ਲਈ ਬਹੁਤ ਚੰਗੀ ਇਹ ਵੀ ਗੱਲ ਕੀਤੀ ਹੈ। ਜਿਹੜੇ ਵਜ਼ਨ ਘਟਾਉਣਾ ਚਾਹੁੰਦੇ ਨੇ, ਇਸ ਦੇ ਵਿੱਚ ਫਾਈਬਰ ਚੰਗਾ ਹੁੰਦਾ ਤਾਂ ਤੁਹਾਨੂੰ ਵਜ਼ਨ ਘਟਾਉਣ ਦੇ ਵਿੱਚ ਵੀ ਮਦਦ ਜ਼ਰੂਰ ਮਿਲੇਗੀ। ਇੱਥੇ ਜ਼ਰੂਰ ਕਹਿਣਾ ਚਾਹੂੰਗੀ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਹੈ ਉਹਨਾਂ ਲਈ ਵੀ ਇਹ ਗੁਣਕਾਰੀ ਰਹਿਣ ਵਾਲੀ ਹੈ, ਕਿਉਂਕਿ ਮਲਟੀਵਿਟਾਮਿਨਸ ਜਦੋਂ ਸਾਨੂੰ ਨੈਚੁਰਲ ਫਾਰਮ ਦੇ ਵਿੱਚ ਮਿਲਦੇ ਨੇ ਤਾਂ ਸਾਡੇ ਸਾਰੇ ਆਰਗਨਸ ਹੀ ਉਸ ਦੇ ਨਾਲ ਹੈਲਦੀ ਰਹਿ ਸਕਦੇ ਨੇ। ਪਰ ਸ਼ੂਗਰ ਵਾਲੇ ਮਰੀਜ਼ਾਂ ਲਈ ਫਿਰ ਤੋਂ ਕਹਿਣਾ ਚਾਹੂੰਗੀ ਕਿ ਤੁਸੀਂ ਜਿਹੜੀ anjeer ਭਿਗੋਈ ਸੀ ਉਸਦਾ ਪਾਣੀ ਕੱਢ ਕੇ ਉਸ ਤੋਂ ਬਾਅਦ ਹੀ anjeer ਖਾਣੀ ਹੈ। ਆਪਣੇ ਬੱਚਿਆਂ ਨੂੰ ਜ਼ਰੂਰ ਇਹ ਆਦਤ ਪਾਓ। ਦੇਖੋ, ਛੋਟੇ ਹੁੰਦੇ ਹੀ ਬੱਚਿਆਂ ਨੂੰ ਅਗਰ ਤੁਸੀਂ ਚੰਗੀਆਂ ਆਦਤਾਂ ਪਾਓਗੇ, ਵੱਡੇ ਹੋਣ ਤੱਕ ਉਹਨਾਂ ਦੀ ਚੰਗੀ ਖਾਣ ਪੀਣ ਦੀ ਆਦਤ ਬਣੀ ਰਹੇਗੀ, ਫਿਟ ਐਂਡ ਫਾਈਨ ਹੋਣਗੇ, ਬਿਮਾਰੀਆਂ ਤੋਂ ਦੂਰ ਰਹਿਣਗੇ, ਇਮਿਊਨਿਟੀ ਵਧੀਆ ਬਣੀ ਰਹੇਗੀ। ਅੱਜ ਕੱਲ੍ਹ ਬੱਚਿਆਂ ਦੇ ਵਿੱਚ ਵਿਟਾਮਿਨਸ ਦੀ ਬਹੁਤ ਜ਼ਿਆਦਾ ਕਮੀ ਦੇਖਣ ਨੂੰ ਮਿਲ ਰਹੀ ਹੈ। ਵਿਟਾਮਿਨ ਬੀ, ਵਿਟਾਮਿਨ ਸੀ, ਇਹ ਕਮੀ ਬਹੁਤ ਜ਼ਿਆਦਾ ਹੈ। ਕੈਲਸ਼ੀਅਮ ਦੀ ਅਸੀਂ ਗੱਲ ਕਰ ਲਈਏ, ਆਇਰਨ ਦੀ ਕਮੀ ਹੁੰਦੀ ਹੈ, ਕਿਉਂਕਿ ਬੱਚੇ ਜੋ ਹੈ ਅੱਜ ਕੱਲ੍ਹ ਬਾਹਰਲਾ ਖਾਣਾ ਜ਼ਿਆਦਾ ਖਾਂਦੇ ਨੇ। ਅਗਰ ਅਸੀਂ ਨੈਚੁਰਲ ਵਧੀਆ ਚੀਜ਼ਾਂ ਦੀ ਗੱਲ ਕਰੀਏ, ਫਲ ਫਰੂਟ ਹੈ, ਲੀਫੀ ਵੈਜੀਟੇਬਲ ਹੈ, ਇਹਨਾਂ ਤੋਂ ਗੁਰੇਜ਼ ਕਰਦੇ ਨੇ। ਪਰ ਤੁਸੀਂ ਸਵੇਰੇ ਹੀ ਬੱਚਿਆਂ ਨੂੰ ਸਕੂਲ ਭੇਜਣ ਤੋਂ ਪਹਿਲਾਂ ਜ਼ਰੂਰ ਇਹ ਚੀਜ਼ਾਂ ਖਿਲਾ ਸਕਦੇ ਹੋ। ਸੋ ਅਗਰ ਤੁਸੀਂ ਆਪਣੇ ਬੱਚਿਆਂ ਦੀ ਡਾਈਟ ਵਿੱਚ ਸ਼ਾਮਿਲ ਕਰਨਾ ਚਾਹੁੰਦੇ ਹੋ ਤਾਂ ਕਿ ਬੱਚਿਆਂ ਦੀ ਗਰੋਥ ਵਧੀਆ ਹੋਵੇ, ਤਾਂ ਤੁਸੀਂ ਜ਼ਰੂਰ 5 ਬਦਾਮ, 5 ਕਿਸ਼ਮਿਸ਼, 1 anjeer ਔਰ ਅੱਧਾ ਅਖਰੋਟ ਵੀ ਰਾਤ ਨੂੰ ਭਿਗੋ ਦਿਓ, ਸਵੇਰੇ ਬੱਚਿਆਂ ਨੂੰ ਖਿਲਾਓ। ਅਗਰ ਸਵੇਰੇ ਸਕੂਲ ਜਾਣ ਤੋਂ ਪਹਿਲਾਂ ਨਹੀਂ ਖਾ ਪਾਉਂਦੇ ਤਾਂ ਸ਼ਾਮ ਨੂੰ ਜਦੋਂ ਪੜ੍ਹ ਕੇ ਸਕੂਲ ਤੋਂ ਵਾਪਿਸ ਆ ਜਾਣ ਜਾਂ ਫਿਰ ਟਿਊਸ਼ਨ ਤੋਂ ਵਾਪਿਸ ਆ ਜਾਂਦੇ ਨੇ, ਉਸ ਵੇਲੇ ਬੱਚਿਆਂ ਨੂੰ ਇਹ ਤੁਸੀਂ ਜ਼ਰੂਰ ਖਿਲਾਓ, ਤਾਂ ਤੁਸੀਂ ਦੇਖੋਗੇ ਤੁਹਾਡੇ ਬੱਚਿਆਂ ਦੀ ਗਰੋਥ ਵਿੱਚ ਉਹਨਾਂ ਦੇ ਚਿਹਰੇ ਤੇ ਇੱਕ ਰੌਣਕ ਤੁਹਾਨੂੰ ਜ਼ਰੂਰ ਨਜ਼ਰ ਆਏਗੀ, ਕਿਉਂਕਿ ਅਕਸਰ ਬੱਚੇ ਬਾਹਰਲਾ ਖਾਣਾ ਖਾਂਦੇ ਰਹਿੰਦੇ ਨੇ ਤੇ ਪੇਰੈਂਟਸ ਨੂੰ ਆਪਣੇ ਬੱਚਿਆਂ ਦੇ ਚਿਹਰੇ ਹਮੇਸ਼ਾ ਬੁਝੇ ਬੁਝੇ ਨਜ਼ਰ ਆਉਂਦੇ ਨੇ ਕਿ ਰੌਣਕ ਕਿਉਂ ਨਹੀਂ ਇਹਦੇ ਚਿਹਰੇ ਤੇ। ਰੌਣਕ ਇਸ ਲਈ ਨਹੀਂ ਹੁੰਦੀ ਕਿਉਂਕਿ ਉਹਨਾਂ ਦੀ ਡਾਈਟ ਸਹੀ ਨਹੀਂ ਹੈ। ਸੋ ਡਾਈਟ ਸਹੀ ਕਰੋ ਔਰ ਜ਼ਰੂਰ ਅੰਜੀਰ ਦੇ ਇੰਨੇ ਫਾਇਦੇ ਨੇ ਜਿਹੜੇ, ਇਹਨਾਂ ਦਾ ਫਾਇਦਾ ਤੁਸੀਂ ਵੀ ਲਓ, ਆਪਣੀ ਡਾਈਟ ਵਿੱਚ ਸ਼ਾਮਿਲ ਕਰੋ। ਕੌਣ ਹਰ ਰੋਜ਼ ਅੰਜੀਰ ਇਸ ਢੰਗ ਨਾਲ ਖਾਂਦਾ ਹੈ, ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ, ਔਰ ਕੌਣ ਆਪਣੀ ਇਹ ਨਵੀਂ ਆਦਤ ਸ਼ੁਰੂ ਕਰਨ ਜਾ ਰਿਹਾ ਹੈ, ਉਹ ਵੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣ। ਸੋ ਇੱਥੇ ਮੈਂ ਇਹ ਵੀ ਦੱਸ ਦੇਵਾਂ ਕਿ ਰੀਪਰੋਡਕਟਿਵ ਸਿਸਟਮ ਦੇ ਲਈ, ਉਸ ਨੂੰ ਰੀਪਰੋਡਕਟਿਵ ਸਿਸਟਮ ਨੂੰ ਸਹੀ ਰੱਖਣ ਦੇ ਲਈ ਵੀ ਅੰਜੀਰ ਬਹੁਤ ਹੀ ਜ਼ਿਆਦਾ ਫਾਇਦੇਮੰਦ ਰਹਿਣ ਵਾਲੀ ਹੈ। ਜਿਹੜੀ ਫੀਮੇਲਸ ਦੀ ਆਪਾਂ ਗੱਲ ਕਰੀਏ, ਪੀਰੀਅਡਸ ਨੂੰ ਲੈ ਕੇ ਅਗਰ ਕੋਈ ਦਿੱਕਤ ਚੱਲ ਰਹੀ ਹੈ ਤਾਂ ਉਹਨਾਂ ਨੂੰ ਵੀ ਅੰਜੀਰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨੀ ਚਾਹੀਦੀ ਹੈ। ਦੇਖੋ, ਅੰਜੀਰ ਅਗਰ ਸਹੀ ਢੰਗ ਨਾਲ ਕਰਦੇ ਹੋ, ਕੋਈ ਨੁਕਸਾਨ ਨਹੀਂ ਹੈ, ਪਰ ਹਾਂ, ਇੱਥੇ ਆਪਾਂ ਇਹ ਵੀ ਜ਼ਿਕਰ ਕਰ ਲਈਏ, ਜੇਕਰ ਤੁਸੀਂ ਵੱਧ ਅੰਜੀਰ ਖਾਂਦੇ ਹੋ, ਬਿਨਾਂ ਭਿਗੋਏ ਅੰਜੀਰ ਖਾਂਦੇ ਹੋ, ਗਲਤ ਢੰਗ ਦੇ ਨਾਲ ਅੰਜੀਰ ਖਾਂਦੇ ਹੋ, ਤਾਂ ਕੀ ਨੁਕਸਾਨ ਹੋ ਸਕਦੇ ਨੇ? ਤਾਂ ਇਹ ਸੁਣ ਲਓ ਕਿ ਤੁਸੀਂ ਅਗਰ ਜ਼ਿਆਦਾ ਅੰਜੀਰ ਖਾ ਲੈਂਦੇ ਹੋ ਤਾਂ ਉਸ ਦੇ ਨਾਲ ਤੁਹਾਡਾ ਪੇਟ ਖਰਾਬ ਹੋ ਸਕਦਾ ਹੈ, ਤਾਂ ਇਹ ਤੁਸੀਂ ਬਿਲਕੁਲ ਵੀ ਨਹੀਂ ਕਰਨਾ ਹੈ। ਉਸ ਤੋਂ ਬਾਅਦ ਨਹੀਂ ਤਾਂ ਤੁਸੀਂ ਮੈਨੂੰ ਬਲੇਮ ਕਰੋਗੇ ਕਿ ਮੈਂ ਇਸ ਵੀਡੀਓ ਵਿੱਚ ਦੱਸਿਆ ਸੀ ਅੰਜੀਰ ਖਾਣੀ ਹੈ ਤੇ ਤੁਸੀਂ ਖਾ ਲਈ। ਸੋ ਸਹੀ ਢੰਗ ਨਾਲ ਖਾਣੀ ਹੈ। ਨਾਰਮਲ ਸਾਈਜ਼ ਦੀ ਜਿਹੜੀ ਅੰਜੀਰ ਹੈ, ਉਹ ਰਾਤ ਨੂੰ ਪਾਣੀ ਵਿੱਚ ਭਿਗੋ ਕੇ ਅਗਲੇ ਦਿਨ ਤੁਸੀਂ ਉਸ ਨੂੰ ਖਾਣਾ ਹੈ। ਜੇ ਵੱਡੇ ਸਾਈਜ਼ ਦੀ ਅੰਜੀਰ ਹੈ ਤਾਂ ਇੱਕ ਹੀ ਭਿਗੋ ਦਿਓ, ਰਾਤ ਨੂੰ ਭਿਓ ਕੇ ਰੱਖ ਦਿਓ ਔਰ ਅਗਲੇ ਦਿਨ ਸਵੇਰੇ ਖਾ ਲਓ। ਸੋ ਜਿਹੜੇ ਕੈਂਸਰ ਦੇ ਜਿਹੜੇ ਚਾਂਸਿਸ ਹੈ, ਉਹਨਾਂ ਨੂੰ ਵੀ ਘਟਾਉਂਦੀ ਹੈ, ਬ੍ਰੈਸਟ ਕੈਂਸਰ ਦੀ ਸਪੈਸ਼ਲੀ ਅਗਰ ਗੱਲ ਕਰੀਏ। ਸੋ ਫੀਮੇਲਸ ਨੂੰ ਇਸ ਲਈ ਜ਼ਰੂਰ ਇਸ ਨੂੰ ਖਾਣਾ ਚਾਹੀਦਾ ਹੈ। ਬ੍ਰੈਸਟ ਕੈਂਸਰ ਦੇ ਜਿਹੜੇ ਰੋਗ ਤੋਂ ਸਾਨੂੰ ਦੂਰ ਰੱਖਦੀ ਹੈ ਅੰਜੀਰ। ਸੋ ਇਹ ਬਹੁਤ ਸਾਰੇ ਸਾਨੂੰ ਪ੍ਰਕਿਰਤੀ ਨੇ, ਨੇਚਰ ਨੇ ਇਹੋ ਜਿਹੀਆਂ ਚੀਜ਼ਾਂ ਦਿੱਤੀਆਂ ਜਿਨ੍ਹਾਂ ਨੂੰ ਖਾ ਕੇ ਅਸੀਂ ਤੰਦਰੁਸਤ ਰਹਿ ਸਕਦੇ ਹਾਂ ਤੇ ਬਿਮਾਰੀਆਂ ਤੋਂ ਵੀ ਅਸੀਂ ਆਪਣਾ ਬਚਾਅ ਕਰ ਸਕਦੇ ਹਾਂ, ਔਰ ਸਾਨੂੰ ਬਾਹਰੀ ਕਿਸੇ ਵੀ ਮਲਟੀਵਿਟਾਮਿਨ ਦੇ ਸਪਲੀਮੈਂਟਸ ਦੀ ਜ਼ਰੂਰਤ ਬਿਲਕੁਲ ਵੀ ਨਹੀਂ ਪੈਣ ਵਾਲੀ। ਸਾਡੇ ਕੋਲ ਨੈਚੁਰਲ ਵੇ ਦੇ ਵਿੱਚ ਹੀ ਇਹ ਬਹੁਤ ਚੰਗੇ ਲਾਭਦਾਇਕ, ਸਪਲੀਮੈਂਟ ਨਹੀਂ, ਨੈਚੁਰਲ ਸਾਨੂੰ ਦਿੱਤੀਆਂ ਗਈਆਂ ਚੀਜ਼ਾਂ ਜਿਨ੍ਹਾਂ ਨੂੰ ਅਸੀਂ ਅਪਣਾਈਏ ਔਰ ਖੁਦ ਨੂੰ ਤੇ ਆਪਣੇ ਪਰਿਵਾਰ ਨੂੰ ਸਿਹਤਮੰਦ ਰੱਖੀਏ। ਵੀਡੀਓ ਚੰਗੀ ਲੱਗੀ ਹੈ ਤੇ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਆਪਣੇ ਸੁਝਾਅ ਸਾਂਝੇ ਕਰਨਾ। ਮੇਰੀ ਈਮੇਲ ਆਈਡੀ healthadvicewithharjotkaur@gmail.com ਦੇ ਉੱਪਰ ਤੁਸੀਂ ਮੈਨੂੰ ਈਮੇਲ ਵੀ ਕਰ ਸਕਦੇ ਹੋ। ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।